ਨਾਨ ਤਾਂ ਅਕਸਰ ਤੁਸੀਂ ਦੇਖੇ ਹੋਣਗੇ, ਅੰਮ੍ਰਿਤਸਰੀ ਨਾਨ ਕੁਲਚੇ ਵੇਖੇ ਹੋਣਗੇ, ਪਰ ਅਨੋਖਾ ਕੁਲਚਾ ਦਿਖਾਵਾਂਗੇ ਤੁਹਾਨੂੰ, ਖੋਏ ਵਾਲਾ ਕੁਲਚਾ।
ਖੋਏ ਵਾਲਾ ਕੁਲਚਾ ਬਹੁਤ ਬਹੁਤ ਦੂਰ ਤੱਕ ਗਿਆ ਵਾ, ਇੰਗਲੈਂਡ ਤੱਕ ਗਿਆ ਹੈ, ਨਿਊਜ਼ੀਲੈਂਡ ਤੱਕ ਗਏ ਹੈ। ਨਿਊਜ਼ੀਲੈਂਡ ਵਾਲਿਆਂ ਨੇ ਤੇ ਖੁਦ ਆਪਣਾ ਰੈਸਟੋਰੈਂਟ ਹੀ ਖੋਲ੍ਹ ਲਿਆ ਵਾ ਉੱਥੇ। ਮਸਾਲੇ ਉਹਦੇ ਵਿੱਚ ਖੋਇਆ ਹੀ ਇਕੱਲਾ ਪੈਂਦਾ ਵਾ। ਜੇ ਕੋਈ ਕਸਟਮਰ ਕਹਿ ਦੇ ਵੀ ਥੋੜਾ ਬਹੁਤਾ, ਕਈ ਥੋੜਾ ਜਿਹਾ ਆਲੂ ਵਿੱਚ ਮਿਕਸ ਕਰਵਾ ਲੈਂਦੇ ਆ ਤੇ ਪਰ ਜ਼ਿਆਦਾਤਰ ਹੀ ਖੋਏ ਵਾਲਾ ਹੀ ਯੂਜ਼ ਕਰੀਦਾ।
Ludhiana live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਬਟਾਲਾ ਸ਼ਹਿਰ ਦੀ ਐਸੀ ਮਸ਼ਹੂਰ ਦੁਕਾਨ ਤੇ ਲੈ ਕੇ ਆਏ ਆ ਕਿ ਜਿੱਥੇ ਨਾਨ ਬਣਾਉਂਦੇ ਨੇ। ਨਾਨ ਤਾਂ ਅਕਸਰ ਤੁਸੀਂ ਦੇਖੇ ਹੋਣਗੇ, ਅੰਮ੍ਰਿਤਸਰੀ ਨਾਨ ਕੁਲਚੇ ਵੇਖੇ ਹੋਣਗੇ, ਪਰ ਅਨੋਖਾ ਕੁਲਚਾ ਦਿਖਾਵਾਂਗੇ ਤੁਹਾਨੂੰ, ਕਿੰਨਾ ਵਧੀਆ ਕੁਲਚਾ ਤਿਆਰ ਕਰਦੇ ਨੇ, ਕੀ ਕਿਹਦਾ ਤਿਆਰ ਕਰਦੇ ਨੇ ਆਲੂ ਵਾਲੇ ਕੁਲਚੇ, ਤੇ ਨਾਲ ਦੀ ਨਾਲ ਇੱਕ ਸਪੈਸ਼ਲ ਇੱਕ ਕੁਲਚਾ ਤਿਆਰ ਕਰਦੇ ਨੇ। ਬੜੀ ਵੱਖਰੀ ਆਈਟਮ ਹੈ। ਕਹਿੰਦੇ ਨੇ ਕਲਾ ਕਲਾ ਹੋਵੇ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ ਤੇ ਨਾਲ ਦੀ ਨਾਲ ਗਾਹਕ ਵੀ ਜਿਹੜਾ ਏ ਉਹ ਖੁਸ਼ ਹੋ ਕੇ ਜਾਂਦਾ ਤੇ ਖੁਸ਼ ਹੋ ਕੇ ਆਂਦਾ ਏ। ਸੋ ਖੋਏ ਵਾਲਾ ਕੁਲਚਾ, ਖੋਏ ਵਾਲਾ ਕੁਲਚਾ ਤੁਹਾਨੂੰ ਅੱਜ ਗੱਲਬਾਤ ਕਰਾਵਾਂਗੇ ਕਿ ਕਦੋਂ ਸ਼ੌਂਕ ਪਿਆ ਉਹਨਾਂ ਨੂੰ ਤੇ ਕਦੋਂ ਦੀ ਉਹਨਾਂ ਨੂੰ ਜਾਚ ਹੈ ਤੇ ਕਿੰਨੀ ਕੁ ਦੇਰ ਹੋ ਗਈ ਏ ਇਹ ਖੋਏ ਵਾਲਾ ਜਿਹੜਾ ਕੁਲਚਾ ਏ ਤਿਆਰ ਕਰਦੇ ਆ, ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਜੈ ਗੁਰੂ ਜੀ।
ਜੈ ਗੁਰੂ ਜੀ। ਕੀ ਨਾਮ ਜੀ?
ਮੇਰਾ ਨਾਮ ਨੰਦ ਲਾਲ ਹੈ ਜੀ।
ਨੰਦ ਲਾਲ ਜੀ, ਇਹ ਕਿੱਦਾਂ ਫਿਰ ਮਨ ਦੇ ਵਿੱਚ ਸ਼ੌਂਕ ਆਇਆ ਕਿ ਖੋਏ ਵਾਲਾ ਕੁਲਚਾ ਤਿਆਰ ਕਰਨਾ? ਅਕਸਰ ਆਲੂ ਵਾਲੇ ਕੁਲਚੇ ਤੇ ਆਪਾਂ ਦੇਖਦੇ ਰਹਿੰਦੇ ਆ, ਪਰ ਖੋਏ ਵਾਲਾ ਕੁਲਚਾ ਕਿੱਦਾਂ ਮਨ ਦੇ ਵਿੱਚ ਆਇਆ ਤੇ ਕਿੱਥੋਂ ਤੁਸੀਂ ਜਾਚ ਸਿੱਖੀ ਹੈ ਤੇ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਨਾ ਭੰਡਾਰੀ ਮਹੱਲੇ ਪਹਿਲਾਂ ਰੇਹੜੀ ਲਗਾਉਂਦਾ ਸੀ।
ਜੀ।
ਔਰ ਮੈਂ ਮੇਰੇ ਨਾਲ ਰਿ- ਰਿਸ਼ਤੇਦਾਰ ਆ ਗਏ ਯਕਦਮ ਹੀ ਮੇਰੇ ਕੋਲ। ਉਸ ਵੇਲੇ ਮੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਨਾਲ ਕੁਲਚੇ ਖਤਮ ਹੋ ਜਾਂਦੇ ਨੇ।
ਜੀ।
ਤੇ ਉਹ ਆ ਗਏ ਤੇ ਉਹਨਾਂ ਨੇ ਕਿਹਾ ਵੀ ਕੋਈ ਉਹਨਾਂ ਦੇ ਨਾਲ ਵੀ ਉਹਨਾਂ ਦੇ ਨਾਲ ਵੀ ਉਹਨਾਂ ਦੇ ਗੈਸਟ ਹੀ ਨਾਲ, ਤੇ ਉਹ ਕਹਿੰਦੇ ਵੀ ਆਹ ਕੁਲਚਾ ਖਾਣਾ, ਮੈਂ ਆਓ ਤੁਹਾਨੂੰ ਖਵਾ ਕੇ ਲਿਆਵਾਂ। ਮੈਂ ਕਿਹਾ ਹੁਣ ਉਹ ਲੈ ਲੈ ਕੇ ਆਏ ਆ ਤੇ ਮੇਰੇ ਕੋਲ ਤਾਂ ਸਮਾਨ ਖਤਮ ਹੋ ਗਿਆ। ਮੈਂ ਕਿਸੇ ਦੁਕਾਨ ਤੇ ਗਿਆ ਤੇ ਉਹਨੇ ਮਜ਼ਾਕ ਨਾਲ ਵੈਸੇ ਮੈਨੂੰ ਕਿਹਾ, ਕਿ- ਮੈਂ ਕਿਹਾ ਜੀ ਪਨੀਰ ਦੇ ਦਿਓ। ਕਹਿੰਦਾ ਪਨੀਰ ਖਤਮ ਹੋ ਗਿਆ। ਤੇ ਉਹਨੇ ਮਜ਼ਾਕ ਨਾਲ ਕਿਹਾ, ਕਹਿੰਦਾ ਖੋਇਆ ਲੈ ਜਾ, ਖੋਏ ਦਾ ਬਣਾ ਦੇ, ਤੂੰ ਕਿਹੜਾ ਵੀ ਕਾਰੀਗਰ ਨਹੀਂ ਹੈਗਾ, ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਦੋ ਸੌ ਗ੍ਰਾਮ ਨਾਲ ਤੁਸੀਂ ਖੋਇਆ ਦੇ ਦਿਓ, ਅੱਜ ਫਿਰ ਖੋਏ ਵਾਲਾ ਟਰਾਈ ਕਰਕੇ ਵੇਖ ਲੈਂਦੇ ਹਾਂ। ਉਸ ਦਿਨ ਫਿਰ ਮੈਂ ਆ ਕੇ ਟਰਾਈ ਕੀਤੀ, ਉਹ ਕੁਲਚਾ ਜਿਹਾ, ਅ, ਖੋਏ ਚ ਨਮਕ ਵਗੈਰਾ ਪਾ ਹੋ ਗਏ। ਉਦੋਂ ਮਸਾਲੇ ਵਗੈਰਾ ਤਾਂ ਮੇਰੇ ਕੋਲ ਨਹੀਂ ਹੈਗੇ ਪੂਰੇ ਪ੍ਰੋਪਰ, ਫਿਰ ਵੀ ਮੈਂ ਜਿਸ ਤਰ੍ਹਾਂ ਦਾ ਬਣਾ ਸਕਦਾ ਸੀ ਬਣਾ ਕੇ ਉਹਨਾਂ ਨੂੰ ਖਵਾਏ ਕੁਲਚੇ। ਔਰ ਉਹਨਾਂ ਨੇ ਕਿਹਾ ਵਾ ਕਿ ਤੇਰੇ ਕੋਲ ਕੋਈ ਸਮਾਨ ਨਹੀਂ ਹੈ, ਕੋਈ ਕੁਛ ਨਹੀਂ ਹੈਗਾ ਇਹ, ਪਰ ਫਿਰ ਵੀ ਤੂੰ ਐਡਾ ਵਧੀਆ ਕੁਲਚਾ ਲਾਤਾ, ਇਹ ਤੇ ਦੂਜੇ ਕੁਲਚਿਆਂ ਨਾਲੋਂ ਵੀ ਵਧੀਆ ਤੇ ਵਧੀਆ ਕੁਲਚਾ ਹੈ। ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧਾ ਜਾਂਦਾ। ਉਸ ਦਿਨ ਤੋਂ ਫਿਰ ਮੈਂ ਇਹ ਕੁਲਚਾ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਮੈਂ ਆਪਣੇ ਹੋਰ ਮਸਾਲੇ ਵਗੈਰਾ, ਜਿਹਦੇ ਨਾਲ ਕੈਲਰੀ ਇਹਦੀ ਘੱਟ ਜਾਏ ਥੋੜੀ ਜੀ, ਉਹ ਫਿਰ ਮੈਂ ਤਿਆਰ ਕੀਤਾ।
ਸੋ ਕਿੰਨਾ ਸਮਾਂ ਲੱਗਦਾ ਹੈ ਇਸ ਨੂੰ, ਇਹ ਖੋਏ ਵਾਲੇ ਕੁਲਚੇ ਨੂੰ ਤਿਆਰ ਕਰਦਿਆਂ, ਤੇ ਮਟੀਰੀਅਲ ਕੀ ਕੀ ਪੈਂਦਾ ਹੈ ਤੇ ਕਿੰਨੇ ਦਾ ਤੁਸੀਂ ਉਹ ਦੇ ਅਹ ਅੱਗੋਂ ਦਿੰਦੇ ਹੋ ਕਸਟਮਰ ਨੂੰ?
ਮਸਾਲੇ ਉਹਦੇ ਵਿੱਚ ਖੋਇਆ ਹੀ ਇਕੱਲਾ ਪੈਂਦਾ ਵਾ। ਜੇ ਕੋਈ ਕਸਟਮਰ ਕਹਿ ਦੇ ਵੀ ਥੋੜਾ ਬਹੁਤਾ, ਕਈ ਥੋੜਾ ਜਿਹਾ ਆਲੂ ਵਿੱਚ ਮਿਕਸ ਕਰਵਾ ਲੈਂਦੇ ਆ ਵੀ, ਪਰ ਜ਼ਿਆਦਾਤਰ ਹੀ ਖੋਏ ਵਾਲਾ ਹੀ ਯੂਜ਼ ਕਰੀਦਾ।
ਸੋ ਫਿਰ ਕਿੱਥੋਂ ਕਿੱਥੋਂ ਤੱਕ ਤੁਹਾਡੇ ਇਹ ਨਾਨ ਮਸ਼ਹੂਰ ਹੋ ਗਏ ਖੋਏ ਵਾਲੇ? ਕਿਉਂਕਿ ਅਲੱਗ ਤਰ੍ਹਾਂ ਦੀ ਚੀਜ਼ ਇੱਕ ਬਣਾਤੀ। ਅੰਮ੍ਰਿਤਸਰੀ ਕੁਲਚੇ ਤੇ ਆਲੂ ਵਾਲੇ ਕੁਲਚੇ ਤੇ ਅਕਸਰ ਆਪਾਂ ਦੇਖਦੇ ਹਾਂ, ਪਰ ਖੋਏ ਵਾਲਾ ਕੁਲਚਾ ਕਿੱਥੋਂ ਕਿੱਥੋਂ ਤੱਕ ਫਿਰ ਮਸ਼ਹੂਰੀ ਹੋ ਗਈ ਹੈ ਭਰਾ ਦੀ?
ਖੋਏ ਵਾਲਾ ਕੁਲਚਾ ਬਹੁਤ ਬਹੁਤ ਦੂਰ ਤੱਕ ਗਿਆ ਵਾ, ਇੰਗਲੈਂਡ ਤੱਕ ਗਿਆ ਹੈ, ਨਿਊਜ਼ੀਲੈਂਡ ਤੱਕ ਗਏ ਹੈ। ਨਿਊਜ਼ੀਲੈਂਡ ਵਾਲਿਆਂ ਨੇ ਤੇ ਖੁਦ ਆਪਣਾ ਰੈਸਟੋਰੈਂਟ ਹੀ ਖੋਲ੍ਹ ਲਿਆ ਵਾ ਉੱਥੇ।
ਅੱਛਾ।
ਤੇ ਥੋੜੀ ਬਹੁਤੀ ਮੇਰੇ ਕੋਲ ਟ੍ਰੇਨਿੰਗ ਲਈ ਹੈ। ਵੈਸੇ ਹੀ ਕਹਿੰਦੇ ਸੀ ਮੈਂ ਘਰ ਵਾਸਤੇ ਕਰਨਾ, ਪਰ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ। ਉਹਨਾਂ ਨੇ ਜਾ ਕੇ ਬਾਅਦ ਚ ਪੋਸਟਾਂ ਪਾਈਆਂ ਵੀ ਆਪਾਂ ਆਹ ਵੇ ਬਣਾਇਆ, ਆਹ ਬਣਾਇਆ, ਪਰ ਫਿਰ ਵੀ ਉਹ ਕਹਿੰਦੇ ਵੀ ਉਸ ਤਰ੍ਹਾਂ ਦਾ ਨਹੀਂ ਬਣਦਾ। ਮੈਂ ਬਿਨਾਂ ਕਾਰੀਗਰ ਉਸਤਾਦ ਤੋਂ ਕੋਈ ਚੀਜ਼ ਨਹੀਂ ਬਣਦੀ ਹੈਗੀ। ਮੈਂ ਵੀ ਜਿੱਥੇ ਸਿੱਖਿਆ, ਮੈਂ ਬੜੇ ਭਾਂਡੇ ਧੋਤੇ ਆ।
ਸੋ ਫਿਰ ਕਿੰਨਾ ਕੁ ਪਿਆਰ ਮਿਲਦਾ ਬਟਾਲੇ ਵਾਲਿਆਂ ਦਾ? ਤੁਸੀਂ ਦੱਸਿਆ ਕਿ ਫੋਰਨ ਤੱਕ ਬੜਾ ਪਿਆਰ ਮਿਲਦਾ ਪਿਆ।
ਹਾਂਜੀ।
ਤਾਂ ਬਟਾਲੇ ਵਾਲਿਆਂ ਦਾ ਤੋਂ ਲੈ ਕੇ ਤੇ ਫੋਰਨ ਤੱਕ ਤੁਸੀਂ ਗਏ ਹੋ, ਬਟਾਲੇ ਵਾਲਿਆਂ ਦਾ ਕਿੰਨਾ ਕੁ ਪਿਆਰ ਮਿਲਿਆ, ਫਿਰ ਤੁਸੀਂ ਬਾਹਰ ਤੱਕ ਪਹੁੰਚੇ ਹੋ?
ਬਟਾਲੇ ਵਾਲਿਆਂ ਦਾ ਤਾਂ ਬਹੁਤ ਪਿਆਰ ਮਿਲਿਆ ਵਾ। ਬਟਾਲੇ ਵਾਲਿਆਂ ਨੇ ਤੇ ਜਿਨ੍ਹਾਂ ਨੇ ਵੀ ਫੈਮਲੀਆਂ ਜਦੋਂ ਆਉਂਦੀਆਂ ਵਾ ਵੀ ਜੇ ਚਾਰ ਕੁਲਚੇ ਉਹਨਾਂ ਨੇ ਜੇ ਖੋਏ ਵਾਲੇ ਅਹ, ਦੂ- ਆਲੂ ਵਾਲੇ ਲਵਾਏ ਆ, ਦੋ ਕੁਲਚੇ ਉਹਨਾਂ ਨੇ ਖੋਏ ਵਾਲੇ ਲਵਾ ਕੇ ਬਾਅਦ ਚ ਆਪਣੇ ਜਿੰਨੇ ਵੀ ਹੁਣ ਆਪਸ ਚ ਇੱਕ ਇੱਕ ਦੰਦ ਦੋ ਦੋ ਵਾਈ- ਵਾਈਟਾਂ ਉਹਨਾਂ ਨੇ ਖਵਾਉਣੀਆਂ ਖਵਾਉਣੀਆਂ ਵੀ ਟੇਸਟ ਕਰੋ, ਵੀ ਉਹਦਾ ਖੋਏ ਦਾ ਵੀ ਟੇਸਟ ਰਹੇ।
ਸੋ ਫਿਰ ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈ? ਕਿਉਂਕਿ ਪਰਿਵਾਰ ਦੀ ਸਪੋਰਟ ਹੋਵੇ ਤਾਂ ਫੇਰ ਹੀ ਅੱਗੇ ਬੰਦਾ ਚੱਲਦਾ ਕੰਮ।
ਨਹੀਂ ਨਹੀਂ, ਪਰਿਵਾਰ ਦੀ ਤਾਂ ਫੁੱਲ ਸਪੋਰਟ ਹੈ। ਹੁਣ ਮੇਰੇ ਨਾਲ ਮੇਰਾ ਬੇਟਾ ਵਾ, ਉਹ ਮੇਰੀ ਹੈਲਪ ਕਰਦਾ ਹੈ।
ਸੋ ਫਿਰ ਚੱਲਦਾ ਇਹ ਕੰਮ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਦਾ ਹੈ ਖੋਏ ਵਾਲਾ ਕੁਲਚਾ?
ਸਵੇਰੇ ਸਵੇਰੇ ਖੋਏ ਵਾਲਾ ਪ੍ਰੋਪਰ ਮਿਲ ਜਾਂਦਾ ਵਾ। ਕਿਸੇ ਟਾਈਮ ਕਈ ਵਾਰੀ ਨਹੀਂ ਹੁੰਦਾ, ਗਾਹਕ ਨੂੰ ਥੋੜਾ ਹੀ ਕਹੀਦਾ ਵੇਟ ਕਰ ਲਓ, ਤੇ ਖੋਇਆ ਉਸੇ ਵੇਲੇ ਲੈ ਕੇ ਤੇ ਖੋਇਆ ਵ- ਵਧੀਆ ਯੂਜ਼ ਕਰੀਦਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜੇ ਪਾਪੜ ਵੇਲਨੇ ਪੈਂਦੇ ਨੇ ਕੰਮ ਸਿੱਖਣ ਵਾਸਤੇ। ਕੰਮ ਸਿੱਖਿਆ ਉਹਨਾਂ ਨੇ, ਬਰਤਨ ਸਾਫ਼ ਕਰ ਕਰਕੇ ਕੰਮ ਸਿੱਖਿਆ। ਹੱਥ ਦੀ ਕਾਰਾਗਰੀ ਕਹਿੰਦੇ ਨੇ ਕਿ ਕਲਾਕਾਰੀ ਹੁੰਦੀ ਹੈ ਤੇ ਇੱਕ ਹੱਥ ਦੀ ਕਾਰਾਗਰੀ ਹੁੰਦੀ ਹੈ। ਕਾਰਾਗਰੀ ਹੱਥ ਦੀ ਸਿੱਖੀ ਹੈ ਤੇ ਅੱਜ ਬਟਾਲੇ ਤੋਂ ਲੈ ਕੇ ਤੇ ਨਿਊਜ਼ੀਲੈਂਡ ਤੱਕ ਜਿਹੜਾ ਹੈ ਖੋਏ ਵਾਲਾ ਕੁਲਚਾ ਮਸ਼ਹੂਰ ਹੈ। ਸੋ ਆਪਾਂ ਕਿਸੇ ਦੀ ਮਸ਼ਹੂਰੀ ਜਾਂ ਐਡਵਰਟਾਈਜ਼ਮੈਂਟ ਨਹੀਂ ਕਰਨਾ ਹੈ, ਸਿਰਫ ਤੇ ਸਿਰਫ ਲੋਕਾਂ ਨੂੰ ਦੱਸਣ ਆਏ ਆ ਕਿ ਆਲੂ ਵਾਲੇ ਕੁਲਚੇ ਵੀ ਹੁੰਦੇ ਨੇ ਤੇ ਨਾਲ ਦੀ ਨਾਲ ਇੱਕ ਵੀਰ ਨੇ ਉਪਰਾਲਾ ਕੀਤਾ ਏ ਬਹੁਤ ਵਧੀਆ, ਖੋਏ ਵਾਲਾ ਕੁਲਚਾ ਜਿਹੜਾ ਏ ਉਹ ਵੀ ਬਣਾ ਛੱਡਿਆ ਏ ਤੇ ਲੋਕ ਵੀ ਜਿਹੜੇ ਆਉਂਦੇ ਨੇ, ਉਹ ਵੀ ਫੈਮਲੀਆਂ ਇੱਥੇ ਬੈਠ ਕੇ ਖਾਂਦੀਆਂ ਨੇ ਤੇ ਖੁਸ਼ ਹੋ ਕੇ ਜਾਂਦੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਨੇ ਕੁਲਚਾ ਖਾਣਾ ਹੋਵੇ ਖੋਏ ਵਾਲਾ, ਤਾਂ ਉਹ ਪਲੀਜ਼ ਬਟਾਲਾ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਸਕਦਾ ਹੈ ਤੇ ਆਣ ਕੇ ਇੱਥੋਂ ਟੇਸਟ ਵੀ ਕਰ ਸਕਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana live, ਲੱਕੀ ਰਾਜਪੂਤ, ਗੁਰਦਾਸਪੁਰ।